ਆਣ ਕੇ ਜਦੋਂ ਆਏ ਤੇ ਇਹਨਾਂ ਨੇ ਮਾਰਨ ਦੀ ਕੋਸ਼ਿਸ਼ ਪੂਰੀ ਕਰਦੇ ਜੀ।
ਨਹੀਂ।
ਹੋਈ ਹੈ ਜੀ, ਕੋਈ ਮਤਲਬ ਘਰ ਹੋਏ ਬੰਦੇ ਨੂੰ ਫੱਟੜ ਕੀਤੇ ਤੇ ਬਾਹਰ ਨਹੀਂ ਹੀ ਦੇ ਜਾਣਦੇ ਨੇ ਤੇ ਕਹਿੰਦੇ ਵੀ ਬਾਹਰ ਨਿਕਲ ਗਿਆ ਤਾਂ ਅਸੀਂ ਮਾਰ ਹੀ ਦੇਣਾ ਜੀ। ਮੈਨੂੰ ਵਾਲਿਆ ਹਮਲਾ ਕੀਤਾ ਜੀ ਇਹਨਾਂ ਨੇ ਤੇ ਖਾਸ ਕਰ ਪੱਪੂ ਦੀ ਤੇ ਮੋਨੀ ਦੀ ਜੀ ਰੰਜਿਸ਼ ਸੀ। ਪਤਾ ਨਹੀਂ ਜੀ ਇਹ ਕੀ ਚੱਕਰ ਇਹਨਾਂ ਦਾ।
ਭਾਈ ਇਹ ਕਿ ਮੇਰਾ ਭਰਾ ਬਿਮਾਰ ਸੀਗਾ, ਮੇਰਾ ਵੱਡਾ ਭਰਾ ਸੱਕਾ ਬਿਮਾਰ ਸੀਗਾ ਤੇ ਉਹਨੂੰ ਡਾਕਟਰ ਕੋਲ ਵੀ ਦੱਸਦੇ ਰਹੇ ਆ। ਤੇ ਫਿਰ ਉਹ ਭਤੀਜਾ ਮੇਰਾ ਕਿ ਬਾਬੇ ਦੇ ਚੱਕਰ 'ਚ ਪੈ ਗਿਆ, ਕਿ ਬਾਬੇ ਕੋਲ ਚਲਾ ਗਿਆ ਤੇ ਬਾਬੇ ਕੋਲ ਇਲਾਜ ਵੀ ਕਰਾਉਣ ਦੀ ਕੋਸ਼ਿਸ਼ ਕੀਤੀ ਉਹਨਾਂ। ਮੈਂ ਚਲੋ ਠੀਕ ਹੈ ਜੀ ਬਾਬਿਆਂ ਤੇ ਤੁਸੀਂ ਬਾਬੇ ਚੱਕਰ ਕਰਾ ਲਓ। ਤੇ ਉਹਨੂੰ ਮਤਲਬ ਬਾਬਿਆਂ ਨਾਲ ਇਹ ਸਮਝਾਤਾ, ਉਹ ਦਿਮਾਗ 'ਚ ਬ੍ਰੇਨ ਵਾਸ਼ ਕਰਤਾ ਕਿ ਤੁਹਾਡੇ ਘਰਦਿਆਂ ਹੀ ਕੀਤੇ ਦਾ, ਠੀਕ ਹੈ ਜੀ। ਤੇ ਉਹਨਾਂ ਸਾਡੇ ਭਰਾ ਭਰਾ ਵਿੱਚ ਖਲੜ ਪਾਤਾ ਤੇ ਉਹਨੂੰ ਕਿਸੇ ਚੰਗੇ ਹਸਪੀਟਲ ਜਾਂ ਗੁਰਦਾਸਪੁਰ ਜਾਂ ਪਠਾਨਕੋਟ ਕਿਤੇ ਨਹੀਂ ਬਾਬਿਆਂ ਲੈਣ ਦੇ ਦਿੱਤਾ। ਪਤਾ ਨਹੀਂ ਘਰਦਿਆਂ ਨੇ ਮੇਰੇ ਭਤੀਜਾ ਸੱਕਾ, ਭਰਜਾਈ ਮੇਰੀ, ਮੈਂ ਡੇਲੀ ਜਾਣਾ, ਮੇਰੇ ਦੂਜੇ ਭਰਾਵਾਂ ਨੇ ਜਾਣਾ ਵੀ ਇਹਨੂੰ ਕਿਸੇ ਹਸਪੀਟਲ ਲਈਏ, ਲੇਕਿਨ ਕਿਤੇ ਨਹੀਂ ਬਾਬੇ ਨੇ ਜਾਣ ਦਿੱਤਾ ਉਹਨਾਂ ਨੂੰ, ਠੀਕ ਹੈ ਜੀ। ਫਿਰ ਅਸੀਂ ਵੀ ਕਿਹਾ ਵੀ ਜੇ ਪੈਸੇ ਦੀ ਪ੍ਰੋਬਲਮ ਆ ਤਾਂ ਅਸੀਂ ਪੈਸੇ ਦਾ ਵੀ ਅਰੇਂਜਮੈਂਟ ਕਰਨੇ ਆ, ਤੁਸੀਂ ਇਹਨੂੰ ਕੋਈ ਚੰਗਾ ਹਸਪੀਟਲ ਲਿਓ। ਜੇ ਭਰਾ ਨੂੰ ਪੁੱਛਣਾ ਤਾਂ ਉਹਨੇ ਭਰਜਾਈ ਨੇ ਕਹਿਣਾ ਨਹੀਂ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਭਰਾ ਮੇਰਾ ਵਿੱਚੋਂ ਵਿੱਚੋਂ ਰਹਿੰਦਾ ਰਹਿੰਦਾ ਰਹਿ ਗਿਆ। ਇੱਥੋਂ ਤੱਕ ਕਿ ਕਿ ਬਾਬੇ ਨੇ ਡੇਲੀ ਘਰ ਆਉਣਾ ਰਾਤ ਨੂੰ, ਪਤਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ ਸਾਨੂੰ ਨਹੀਂ ਪਤਾ। ਫਿਰ ਉਹਦੇ ਬਾਅਦ ਵਿੱਚ ਕੀ ਹੋਇਆ ਕਿ ਉਹਨੇ ਪੰਦਰਾਂ ਵੀਹ ਦਿਨ, ਠੀਕ ਹੈ ਜੀ, ਸਾਨੂੰ ਘਰ ਆਉਣਾ ਬੰਦ ਕਰਤਾ। ਭਰਾ ਮੇਰਾ ਅੰਦਰ ਹੀ ਕਿਡਨੈਪ ਕਰ ਛੱਡਿਆ ਉਹਨਾਂ ਨੇ। ਸਾਨੂੰ ਭਰਾਵਾਂ ਨੂੰ ਅੰਦਰ ਨਹੀਂ ਜਾਣ ਦੇਣਾ, ਮਹੱਲੇ ਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦੇਣਾ ਵਾ। ਤੇ ਬਾਬੇ ਨੇ ਪਤਾ ਨਹੀਂ ਕੀ ਉਹਨਾਂ ਸਮਝਾਉਂਦਾ ਰਿਹਾ, ਕੀ ਕਰਦਾ ਰਿਹਾ। ਮੇਰੀ ਭਰਜਾਈ ਭੋਲੀ ਭਾਲੀ, ਭਰਾ ਭਤੀਜੇ ਮੇਰੇ ਅੱਗੇ ਉੱਦਾਂ ਦੇ ਆ। ਮੈਂ ਉਹਨਾਂ ਨੂੰ ਖੁਦ ਹੀ ਕਹਿੰਦਾ ਰਿਹਾ ਵੀ ਜੇ ਤੁਹਾਨੂੰ ਉੱਦਾਂ ਦੀ ਗੱਲਬਾਤ ਹੈਗੀ ਆ ਤੇ ਮੈਂ ਵੀ ਮੇਰੇ ਤੇ ਸੱਜਣ ਬੇਲੀ ਵਾਲੋਂ ਕੋਲ ਕੋਈ ਧੱਕਾ ਦਿੱਤਾ ਨਾ ਕਰਾ ਕੇ ਵੀ ਯਾਰ ਵਿਆਹ ਛੱਡੋ। ਲੇਕਿਨ ਉਹਨਾਂ ਨੇ ਪੰਦਰਾਂ ਦਿਨ ਬਾਬੇ ਨੂੰ ਮਤਲਬ ਬਾਬੇ ਨਾਲ ਕੀ ਮਨਾ ਕਰਤਾ ਵੀ ਕਿਸੇ ਨੂੰ ਅੰਦਰ ਨਹੀਂ ਆਉਣ ਦੇਣਾ, ਜਦ ਕਿ ਉਹਨੂੰ ਉਸ ਨੂੰ ਲੋੜ ਕਿਸੇ ਸਿਆਣੇ ਡਾਕਟਰ ਦੀ ਸੀ, ਠੀਕ ਹੈ ਜੀ, ਕਿਸੇ ਹਸਪੀਟਲ ਲੋੜ ਸੀ ਕਿ ਇਹਨਾਂ ਨਹੀਂ ਜਾਣ ਦਿੱਤਾ, ਠੀਕ ਹੈ ਜੀ। ਐਂਡ ਕੀ ਹੋ ਗਿਆ, ਅਸੀਂ ਬੜੇ ਵਾਰ ਕਿਹਾ ਵੀ ਯਾਰ ਤੁਸੀਂ ਇਹਨੂੰ ਕਿਸੇ ਚੰਗੇ ਹਸਪੀਟਲ ਲਿਓ, ਡਾਕਟਰ ਕੋਲ ਲਿਓ, ਇਹਨਾਂ ਜਾਣ ਦਿੱਤਾ। ਬਾਬੇ ਨਾਲ ਪਤਾ ਕੀ ਅੰਦਰ ਕਰਦਾ ਕਿ ਡੇਲੀ ਰਾਤ ਨੂੰ ਧੂੰ ਤੇ ਡੇਲੀ ਇਹਨਾਂ ਸੂੰ ਸੂੰ ਆਵਾਜ਼ ਕਰਦੀ ਰਹਿਣੀ। ਇੱਥੋਂ ਤੱਕ ਹੋ ਗਿਆ ਕਿ ਭਰਾ ਮੇਰਾ ਪੂਰੇ ਹੋ ਗਿਆ, ਠੀਕ ਹੈ ਜੀ। ਇਹ ਭਰਾ ਮੇਰਾ ਪੂਰਾ ਹੋਇਆ, ਭਤੀਜੇ ਨੂੰ ਪੁੱਛਿਆ ਵੀ ਤੂੰ ਕਿੰਨਾ ਕੁ ਚਿਰ ਤੁਹਾਨੂੰ ਅਹ, ਅਸੀਂ ਭਰਾ ਨੂੰ ਮਿਲਣਾ ਹੈ, ਭਰਾ ਬਿਮਾਰ ਹੈ, ਭਰਾ ਉੱਠਿਆ ਨਹੀਂ ਜਾਂਦਾ, ਤੇ ਜਾਂ ਭਰਾ ਨੂੰ ਅਸੀਂ ਮਿਲਣਾ ਹੈ। ਤੇ ਇਹ ਕਹਿੰਦੇ ਨਹੀਂ ਜੀ ਬਾਬੇ ਨੇ ਮਨਾ ਕਰਤਾ ਸਾਨੂੰ ਜੀ, ਬਾਬੇ ਨੇ ਮਨਾ ਕਰਤਾ ਵੀ ਕਿਸੇ ਨੂੰ ਅੰਦਰ ਮਿਲਣਾ ਨਾ। ਤਾਂ ਕਿ ਬਾਬੇ ਨੂੰ ਬਾਬੇ ਨੇ ਕਹਿ ਦਿੱਤਾ ਨਾ ਕਿ ਇਹਨਾਂ ਦਿਮਾਗ ਵੀ ਕੰਮ ਕਰਨਾ ਚਾਹੀਦਾ ਸੀ ਨਾ, ਇਹਨਾਂ ਕੀ ਉਹਦੇ ਬਾਬੇ ਦੇ ਪਿੱਛੇ ਲੱਗ ਕੇ ਭਰਾ ਨੂੰ ਅੰਦਰ ਹੀ ਮਰਾਤਾ। ਸਵਾ ਮਹੀਨਾ ਹੋ ਗਿਆ ਜੀ, ਠੀਕ ਆ। ਅਸੀਂ ਫਿਰ ਚੁੱਪ ਕਰ ਰਹੇ। ਜਦੋਂ ਅਸੀਂ ਕ- ਜਦੋਂ ਅਸੀਂ ਭਰਾ ਪੂਰਾ ਹੋ ਗਿਆ, ਸਾਡੇ ਮੁਹੱਲੇ ਦੇ ਸਾਡੇ ਨਿਆਣੇ ਅੰਦਰ ਗਏ ਆ ਤੇ ਤਾਂ ਵੀ ਬਾਬਾ ਅੰਦਰ ਖੁੱਲ੍ਹ ਰਹੀ ਆ ਤੇ ਅੰਦਰੋਂ ਗੇਟ ਬੰਦ ਸੀ, ਬਾਬਾ ਗੇਟ ਨਹੀਂ ਖੋਲ੍ਹਣ ਦਿੰਦਾ। ਮਾੜਾ ਦੱਸੋ ਇਹ ਕੀ ਚੱਕਰ ਆ ਜੀ ਇਹ? ਫਿਰ ਬਾਬੇ ਦੇ ਪਤਾ ਲੱਗਾ ਸਾਨੂੰ ਬਾਅਦ ਚ ਵੀ ਇਹ ਬਾਬਾ ਨੇ ਆ ਮਤਲਬ ਭਰਾ ਫਿਰ ਪੂਰਾ ਹੋ ਗਿਆ। ਜਦੋਂ ਭਰਾ ਪੂਰਾ ਹੋ ਗਿਆ ਤੇ ਬਾਬਾ ਫਿਰ ਮੌਕੇ ਤੇ ਉੱਥੇ।
ਫਿਰ ਅਸੀਂ ਚੁੱਪ ਕਰ ਵੀ ਸਾਡਾ ਭਰਾ ਆ, ਖੱਲੜ ਕੀ ਪਾਈਏ, ਬਾਬੇ ਨੂੰ ਪੁੱਛੀਏ। ਫਿਰ ਅਸੀਂ ਚੁੱਪ ਕਰ ਮਹੱਲੇ ਕਈ ਕਹੇ ਛੋਟੇ ਜਿਹਾ ਜੋ ਹੋ ਗਿਆ ਹੋ ਗਿਆ, ਭਤੀਜੇ ਨੇ ਕਹੇ ਜੋ ਹੋ ਗਿਆ ਹੋ ਗਿਆ। ਅਸੀਂ ਉੱਥੇ ਤੇ ਉੱਥੇ ਫਿਰ ਕੁੜੀ ਸਾਡੀ ਭਤੀਜੀ ਆਈ ਤੇ ਉਹਨੇ ਕਿਹਾ ਵੀ ਮੈਂ ਮੇਰਾ ਭਰਾ ਦੇ, ਮੇਰਾ ਪਿਓ ਦੇ। ਅਸੀਂ ਕਿੱਥੋਂ ਦੇਈਏ ਜੇ ਸਾਡੀ ਮੰਨੀ ਮੇਰੇ ਪ- ਭਤੀਜੇ ਨਾਲ ਨਹੀਂ, ਨਾ ਮੇਰੇ ਭਰਜਾਈ ਨਾਲ ਮੰਨੀ, ਮੈਂ ਕਿੱਥੋਂ ਭਰਾ ਦਿੰਦਾ ਸੀਗਾ। ਫਿਰ ਸਾਡੇ ਮਹੱਲੇ ਸਾਰਾ ਪਿੰਡ ਕਹਿੰਦਾ ਇਕੱਠੇ ਹੋਏ ਦੇ, ਕਹਿੰਦੇ ਚੁੱਪ ਕਰੋ। ਕੁੜੀ ਨਾਲ ਸ਼ਰੇਆਮ ਲਾ ਕੇ ਤੇ ਮੇਰਾ ਨਾਂ ਲਾਂਦੀ, ਮੋਹਣੇ ਮੇਰਾ ਪਿਓ ਦੇ, ਮੋਹਣੇ ਮੇਰਾ ਪਿਓ ਦੇ। ਕੀ ਗੱਲ ਗੱਲ ਹੋ ਗਈ ਆ। ਫਿਰ ਇਹਨੂੰ ਬਾਅਦ ਪਤਾ ਲੱਗਿਆ ਵੀ ਬਾਬੇ ਨੇ ਇਹਨਾਂ ਨੂੰ ਵਹਿਮ ਪਾ ਦਿੱਤਾ ਵੀ ਤੁਹਾਡੇ ਭਰਾਵਾਂ ਸੱਕਿਆਂ ਕਰ ਦਿੱਤਾ। ਮੇਰੀ ਭਰਾ ਨਾਲ ਕੀ ਦੁਸ਼ਮਣੀ ਸੀਗਾ? ਨਾ ਮੇਰੀ ਭਰਾ ਨਾਲ ਦੁਸ਼ਮਣੀ, ਨਾ ਭਰਜਾਈ ਨਾਲ ਦੁਸ਼ਮਣੀ, ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ। ਕਿਉਂਕਿ ਮੈਂ ਭਰਾ ਕੋਲੋਂ ਜਿੱਦਾਂ ਸਵੇਰੇ ਸ਼ਾਮੀ ਭਰਾ ਦੀ ਖਬਰ ਦੇ ਲੈਣੀ, ਭਰਾ ਨੂੰ ਬ- ਬੁਲਾਉਣਾ ਚਲਾਉਣਾ, ਇੱਥੋਂ ਤੱਕ ਵੀ ਡਾਕਟਰ ਕੋਈ ਮੈਂ ਲਈ ਤੇ ਆਈ ਆ, ਭਰਜਾਈ ਮੇਰੀ ਮੰਨਦੀ ਨਹੀਂ, ਨਾ ਠੀਕ ਆ, ਨਾ ਠੀਕ ਆ, ਜਿਹਨੂੰ ਵੀ ਮਹੱਲੇ ਪੁੱਛਣਾ ਨਾ ਠੀਕ ਆ। ਬਾਅਦ 'ਚ ਇਹ ਗੱਲ ਹੋਈ ਕਿ ਬਾਬਾ ਫਿਰ ਘਰ ਆਉਂਦਾ ਰਿਹਾ। ਬਾਬੇ ਬਾਰੇ ਨੂੰ ਪਤਾ ਲੱਗਾ ਕਿ ਇਹ ਬਾਬਾ ਜਿਹੜਾ ਜਨਾਨੀਆਂ ਦਾ ਆਸ਼ਕੀ, ਉਹ ਇਹਨੇ ਪਹਿਲੇ ਵੀ ਦੋ ਵਾਰ ਜੁੱਤੀਆਂ ਖਾ ਲਈਆਂ ਨੇ। ਇੱਕ ਰਾਜਪੂਤ ਜਨਾਨੀ ਕੱਢ ਕੇ ਲਿਆਂਦੀ ਦੀ। ਸਾਨੂੰ ਇਹ ਮਗਰ ਪੈ ਕੇ ਦੇਖਿਆ ਕਿ ਦਸਵੀਂ ਤੇ ਅੰਮੀ ਕੁੜੀਆਂ ਦੇ ਵਿੱਚ ਭੁੜ ਭੁੜ ਬਾਬਾ ਪੈਂਦਾ ਏ। ਜਨਾਨੀਆਂ, ਮੇਰੀ ਭਤੀਜੀ ਆ ਇੱਕ ਘਰ ਬੈਠੀ ਤੇ ਇੱਕ ਜਵਾਨ ਭਤੀਜੀ ਆ ਜੀ ਆਇੰਦਾ। ਬਾਬੇ ਨੇ ਪਤਾ ਨਹੀਂ ਇਹਦਾ ਦਿਮਾਗ 'ਚ ਕੀ ਧੂੜ ਛੜਦਾ। ਫਿਰ ਉਹਦੇ ਬਾਅਦ 'ਚ ਨਾਂ ਵੀ ਲੱਗ ਗਿਆ, ਸਾਡੇ ਘਰ ਵਿੱਚ ਖਲਬਲੀ ਪੈ ਗਈ। ਅਸੀਂ ਚੁੱਪ ਕਰ ਰਹੇ ਹਾਂ ਜੀ। ਹੁਣ ਬਾਬਾ ਕੱਲ੍ਹ ਪਰਸੋਂ ਫਿਰ ਡੇਲੀ ਰਾਤ ਘਰ ਆਉਣ ਡਿਆ, ਡੇਲੀ ਰਾਤ ਘਰ ਆਉਣ ਡਿਆ, ਪਤਾ ਨਹੀਂ ਕੀ ਕਰਨੇ ਨੇ ਇਹ। ਠੀਕ ਹੈ ਜੀ। ਤੇ ਬਾਬੇ ਨੂੰ ਬਾਹਰ ਬਾਹਰ ਕੇ ਰਹੀ ਤੇ ਮੈਂ ਚੁੱਪ ਕਰ ਰਿਹਾ। ਬਾਬੇ ਨੂੰ ਬਾਹਰ ਮੈਂ ਪੁੱਛਿਆ, ਬਾਬਾ ਯਾਰ ਤੂੰ ਸਾਡੇ ਘਰ ਕੀ ਹੈ ਪੰਗਾ ਪਾਇਆ ਕਰਨਾ, ਸਾਡੀ ਜਵਾਨ ਧੀਆਂ ਭੈਣਾਂ ਨੇ ਤੇ ਤੁਸੀਂ ਇਹ ਕੀ ਕਰ ਕੇ ਦਿਓ? ਬਾਬਾ ਕਹਿੰਦਾ ਮੈਂ ਕੀਤਾ ਹੀ ਕਿ ਮੈਂ ਜੋ ਮਰਜ਼ੀ ਕਰਾਂ, ਤੂੰ ਕੌਣ ਕਹਿੰਦਾ ਮੈਨੂੰ ਪੁੱਛਣਾ ਵਾ। ਫਿਰ ਮਹਾਰਾਜ ਗੁੱਸਾ ਚੜ੍ਹ ਗਿਆ, ਕਣਕ ਜਿਵੇਂ ਪੁਰਾਣੀ ਪਈ ਸੀ ਮੈਂ ਫੜ ਲਈ ਤੇ ਬਾਬੇ ਕੋਲ ਇੱਕ ਕੱਚੀ ਗਾ ਛੋਟੀ ਜਿਹੀ ਤੇ ਬਾਬਾ ਇਹ ਮੁਸਲਮਾਨ ਹੈ, ਪਤਾ ਨਹੀਂ ਕਿੱਥੋਂ ਦਾ ਹੈ, ਸੰਭ ਚੋਰੀ ਦਾ। ਠੀਕ ਆ, ਤੁਸੀਂ ਸਿਆਣੇ ਕੋਲ ਜਾਣਾ ਜਾਓ, ਪਰ ਆਪਣਾ ਕੋਈ ਦੇਖੋ ਸੀ ਨਾ ਵੀ ਸਿਆਣਾ ਇੱਧਰ ਦਾ ਹੋਵੇ। ਫਿਰ ਬਾਬੇ ਨਾਲ ਖਪਾਈ ਜੀ ਹੋਵੇ। ਬਾਬੇ ਕੋਲ ਚਾਕੂ ਜਿਹਾ ਤੇ ਮੇਰੀ ਕਮੀਜ਼ ਤੇ ਮਤਲਬ ਦੁਕਾਨ ਦੇ ਬਾਹਰ ਕਮੀਜ਼ ਜਿਹੜੀ ਆ ਮਤਲਬ ਉਹਦੇ ਮਾਰਿਆ ਨਾ ਤੇ ਅੱਗੇ ਬਾਂਹ ਕੱਟ ਲਈ ਵੀ ਮੈਂ ਪੁਰਾਣੀ ਸੀ ਮੇਰੇ ਕੋਲ ਪਈ ਡਾਂਗ ਸੀ ਮੇਰੇ ਕੋਲ ਵੀ। ਤੇ ਫਿਰ ਮਤਲਬ ਇਹ ਬਾਬੇ ਨੇ ਮੇਰੇ ਕੋਲ ਖੋਹ ਕੇ ਮੇਰੇ ਮਾਰੀਆਂ ਤੇ ਮੇਰੇ ਮਾਰੀਆਂ। ਫਿਰ ਉਹ ਵਿੱਚ ਕਾਫੀ ਲੋਕ ਇਕੱਠੇ ਹੋ ਗਏ। ਉਹਦੇ ਬਾਅਦ ਭਤੀਜੀ ਮੇਰੀ ਆ ਗਈ ਤੇ ਫਿਰ ਵਿੱਚ ਬਚਾ ਕੇ ਫਿਰ ਭਤੀਜੀ ਵੀ ਵੱਜ ਗਈ ਇੱਕ ਦੀ। ਬਾਕੀ ਹੋਰ ਮੈਂ ਮੁੰਡੇ ਨੂੰ, ਭਤੀਜੇ ਨੂੰ ਕਿਸੇ ਨੂੰ ਕੱਖ ਨਹੀਂ ਕਿਹਾ, ਨਾ ਭਰਜਾਈ ਨੂੰ ਕੋਈ ਕਿਹਾ ਤੇ ਨਾ ਮੈਨੂੰ ਕਦੇ ਉਹਨਾਂ ਕਿਹਾ।
ਡਾਕਟਰ ਇੰਦਰਜੋਤ ਸਿੰਘ। ਦੱਸਿਆ ਗਿਆ ਹੈ ਕਿ ਸਵੇਰੇ ਸਵੇਰੇ ਜਾ ਰਹੇ ਸੀ ਬਾਹਰ ਤੇ ਮੁੰਡੇ ਪੈ ਗਏ ਉਹਨੂੰ ਕੁਝ ਤੇ ਜਿਹਨਾਂ ਵਿਚਾਰੇ ਨੂੰ ਕਾਫੀ ਕੁੱਟਿਆ। ਇਕੱਲਾ ਸੀ ਇਹ ਬੰਦਾ ਤੇ ਸੱਟਾਂ ਇਹਦੇ ਵੇਖ ਲਈਆਂ, ਸੱਟਾਂ ਲੱਗੀਆਂ, ਕਾਫੀ ਲੱਗੀਆਂ ਇਹਦੇ। ਜਿੱਦਾਂ ਉਹ ਕਹਿੰਦੇ ਕਿ ਮੇਰਾ ਮੋਢਾ ਨਹੀਂ ਚੱਲ ਰਿਹਾ, ਖੱਬਾ ਮੋਢਾ ਨਹੀਂ ਚੱਲ ਰਿਹਾ, ਸੱਜੀ ਕੋਹਨੀ 'ਚ ਖੂਨ ਨਿਕਲ ਰਿਹਾ, ਸੋਜ ਵੀ ਹੈਗੀ ਹੈ ਤੇ ਨੁਕਸਾਨ ਤੇ ਹੋਇਆ ਇਹਦਾ। ਤੇ ਹੁਣ ਬਾ ਹੁਣ ਐਕਸਰੇ ਕਰਾਉਣ ਵੈਸੇ ਆਪਾਂ ਗੁਰਦਾਸਪੁਰ ਭੇਜਾਂਗੇ, ਜਿੱਥੋਂ ਪਤਾ ਲੱਗਿਆ ਕਿਤੇ ਕੋਈ ਫ੍ਰੈਕਚਰ ਕਰੈਕ ਤਾਂ ਨਹੀਂ ਆਇਆ ਮੋਢੇ ਤੇ ਤੇ ਕੋਹਨੀ ਤੇ।
ਸਰ, ਬਾਂਹ ਵੀ ਦਾ ਟੁੱਟੀ ਹੋਈ ਆ।
ਪਰ ਜੋ ਵੀ ਹੋਇਆ ਗਲਤ ਹੋਇਆ। ਸਮਾਜ ਵਿੱਚ ਇਹੋ ਜਿਹੀ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ।
ਕਿ ਇੱਕ ਸਮਝਦਾਰ ਬੰਦੇ ਨੂੰ ਕੋਈ ਇਸ ਤਰ੍ਹਾਂ ਕਰੇ, ਗਲਤ ਕਰ, ਕਾਨੂੰਨ ਦਾ ਡਰ ਹੋਣਾ ਚਾਹੀਦਾ। ਸੱਤ ਕੁ ਸੱਟਾਂ ਮੈਂ ਲਿਖੀਆਂ ਜਿਹੜੀਆਂ, ਠੀਕ ਹੈ, ਮੇਨ ਮੇਨ ਸੱਤ ਸੱਟਾਂ ਜਿਹੜੀਆਂ ਹੈਗੀਆਂ, ਜਿਹਨਾਂ ਵਿੱਚੋਂ ਦੋ ਤਿੰਨ ਤੇ ਕਾਫੀ ਮਤਲਬ ਹੈਗੀਆਂ, ਜਿੱਦਾਂ ਕੋਹਨੀ ਵਾਲੀ, ਮੋਢੇ ਵਾਲੀ। ਤਾਂ ਕਹਿ ਰਹੇ ਨੇ ਕਿ ਮੇਰਾ ਉਹ ਮੋਢਾ ਮੇਰਾ ਤੁਰ ਨਹੀਂ ਰਿਹਾ, ਹਿੱਲ ਨਹੀਂ ਰਿਹਾ ਤੇ ਕੋਹਨੀ ਮੇਰੀ ਚੱਲ ਨਹੀਂ ਰਹੀ। ਉਹ ਤਾਂ ਫਿਰ ਐਕਸਰੇ ਲਈ ਗੁਰਦਾਸਪੁਰ ਭੇਜਾਂਗੇ, ਉੱਥੋਂ ਪਤਾ ਲੱਗੇਗਾ ਕਿ ਕੋਈ ਅੰਦਰ ਹੱਡੀ ਤਾਂ ਨਹੀਂ ਟੁੱਟੀ ਆ ਕੋਈ। ਉਹ ਸੱਟਾਂ ਮੇਨ ਗੰਭੀਰ ਨੇ, ਮੋਢੇ ਤੇ ਕੋਹਨੀ ਵਾਲੀ।